ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਲਜਾਮਵਾਲਾ, ਜ਼ਿਲ੍ਹਾ ਤੇ ਤਹਿਸੀਲ ਫ਼ਿਰੋਜ਼ਪੁਰ, ਬਾਈ ਲਵ ਦੇ ਫਾਰਮ ਤੇ ਪਹੁੰਚੇ ਹਾਂ। 7-8 ਐਨੀਮਲ ਇੱਥੋਂ ਵਿਖਾਵਾਂਗੇ। ਦੋ ਜਿਹੜੀਆਂ ਝੋਟੀ ਬਿਲਕੁਲ ਇੱਕ ਤਾਜ਼ੀ ਸੂਈ ਪਹਿਲੇ ਨੰਬਰ ਤੇ, ਇੱਕ ਤੋਕੜ ਗੱਭਣ ਵੀ ਆ, ਤੇ ਤਿੰਨ ਕੁ ਵਹਿੜਾਂ ਚਾਰ ਜਿਹੜੀਆਂ ਕੋਈ ਸੂਈ ਆ, ਕੋਈ ਤੋਕੜਾਂ ਆ, ਕੋਈ ਬਿਲਕੁਲ ਗੱਬਣਾ ਵੀ ਆ।
ਗੱਬਣਾ
ਹਰ ਤਰ੍ਹਾਂ ਦਾ ਭਾਅ ਸੱਜਣੋਂ ਇੱਥੋਂ ਮਿਲੂਗਾ ਤੇ ਬਣੇ ਰਹੋ ਐਂਡ ਤੱਕ ਫਰਜ਼ ਸਮਝ ਕੇ।
ਨਿੱਕਾ ਨਿੱਕਾ ਪਾ ਛੋਟਾ ਛੋਟਾ ਯਾਰ।
ਕਰਦੇ ਆਂ ਗੱਲਬਾਤ ਬਾਈ ਲਵ ਨਾਲ। ਬਾਹਰ ਥੋੜਾ ਜਿਹਾ ਪਸ਼ੂ ਤੁਹਾਨੂੰ ਤੁਰ ਤਰ ਕੇ ਵਿਖਾਉਣੇ ਆ, ਅੰਦਰ ਥੋੜੀ ਜਗ੍ਹਾ ਭੀੜੀ ਆ ਤੇ ਕਰਦੇ ਆਂ ਗੱਲ। ਬਾਈ ਲਵ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕਿੱਦਾਂ ਵੀਰੇ?
ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਭਰਾ? ਓਕੇ ਰਿਪੋਰਟਾਂ। ਪਹਿਲਾ ਮਾਲ ਗਿਆ ਫਿਰ?
ਹੋਰ ਉੱਡ ਗਿਆ, ਉੱਡ ਗਿਆ ਪਹਿਲਾਂ।
ਕਿਆ ਬਾਤ ਹੈ। ਤੇ ਐਡਰੈਸ ਕਰੀਏ ਨੋਟ ਕਰਾਂ।
ਪਿੰਡ ਨਿਜ਼ਾਮ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਫ਼ਿਰੋਜ਼ਪੁਰ ਜੀ।
ਹਾਂ, Mobile number
7986046417।
ਤੇ ਸ਼ੁਰੂਆਤ ਕਰੀਏ ਸੂਈ ਸਵਾਈ ਝੋਟੀ ਤੋਂ, ਹਨਾ?
ਸੂਈ ਤਾਜੀ ਝੋਟੀ ਪਹਿਲੇ ਦੂਜੇ ਸੂਏ। ਹਾਂਜੀ, ਇਹ ਪਰਸੋਂ ਸੂਈ ਝੋਟੀ ਜੀ।
ਕਿੱਦਣ ਦੀ ਸੂਈ ਆ? ਕੱਟੀ ਤੇ ਕੱਟਾ ਆ ਗਿਆ ਮਗਰ।
ਕੱਟੀ ਕੱਟੀ ਬੋਲਾ ਹੈਗਾ 9 ਕਿਲੋ ਝੋਟੀ ਥੱਲੇ।
ਕਿਆ ਬਾਤ ਹੈ। 9 ਕਿਲੋ ਬਿਲਕੁਲ ਸਾਫ ਸੂਫ ਕਰਕੇ, ਹਨਾ?
ਹਾਂ, ਚੋਣ ਚੋਣ ਮੈਂ ਨਾ ਇੱਕ ਨੰਬਰ ਚਵਾਈ ਚੋਈ ਬਹੁਤ ਚੰਗੀ ਪੋਲੀ ਉਮਰ।
ਕੱਟੀ ਆ ਗਈ ਮਗਰ, ਕੱਟੀ ਬੜੀ ਪਿਆਰੀ ਸੱਜਣੋਂ ਪਾਈ ਆ।
ਕੱਟੀ ਕੱਟੀ
9 ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ। ਤੋਰਾ ਖੋਲ ਕੇ ਬਈ ਲਵ ਕਰਵਾਓ ਚੈੱਕ। ਬਿਲਕੁਲ ਜੈਡ ਬਲੈਕ ਜਿਹਨੂੰ ਕਹਿ ਸਕਦੇ ਆ ਉਹ ਝੋਟੀ ਹੈ।
ਮੋਹਰਾ ਝੋਟੀ, ਕੋਈ ਚਿੱਟਾ ਵਾਲ ਨਹੀਂ ਹੈਗਾ ਵਿੱਚ। ਦੂਜਾ ਸੂਆ ਸੂਈ ਐਤਕੀ। ਸਿੰਗ ਸੁੰਗ ਬਹੁਤ ਸੋਹਣਾ ਕੱਟੀ ਦਾ।
ਗੋਲ ਨਿੱਕਾ ਸਿੰਗ ਲੱਗਣ, ਬਿਲਕੁਲ ਗੋਲ ਨਿੱਕਾ ਸਿੰਗ ਲੱਗਾ। ਲਓ ਜੀ, ਲਓ ਜੀ, ਤੋਰਾ ਤਾਰਾ ਸੱਜਣੋਂ ਬੜਾ ਸੋਹਣਾ ਝੋਟੀ ਦਾ ਲੱਗਾ, ਕੱਦ ਕਾਠ ਵੀ ਚੰਗਾ। ਲਓ, ਬਾਹਲੀ ਚੰਗੀ ਸੱਜਣੋਂ ਝੋਟੀ। ਦੂਜਾ ਸੂਆ ਆ ਗਈ ਨਾ?
ਆ ਦੂਜਾ ਸੂਆ ਬ੍ਰਾਂਡਡ ਪੀਸ ਏ।
ਓਕੇ।
ਹਟ ਪਰਾਂ ਆ।
ਲਓ ਜੀ ਸੱਜਣੋਂ, ਸੋਹਣੀ ਆ, ਲਾ ਲੂ ਕੇ ਵਿਖਾਈ ਆ ਨਾ, ਥੱਲਿਓਂ ਪੂਰੀ ਵਿਖਾਲੀ ਦਿੰਦੀ ਆ। ਖਲਾ ਡੰਗਰ ਪਸ਼ੂ ਕਈ ਵਾਰ ਦੱਖ ਨਹੀਂ ਦਿੰਦਾ। ਤੇ ਇਹ ਆ ਕਿ ਟਾਈਮ ਵੀ ਅਜੇ ਕੋਈ ਨਹੀਂ, 10 10:30 ਦਾ ਹੀ ਟਾਈਮ ਹੋਇਆ।
ਥੱਲੋਂ ਪੂਰਾ ਲੇਵਾ। ਹਾਂ, ਥੱਲੋਂ ਸ਼ਾਮ ਨੂੰ ਬਲੈਡਰ ਬਣਾ ਦਿੰਦੀ ਝੋਟੀ।
ਕਿੰਨੇ ਵਜੇ ਦੀ ਚਵਾਈ ਪਈ ਹੋਊਗੀ?
7 ਵਜੇ ਉੱਠੀ ਤੇ ਉੱਠਿਆ ਨੀ ਜਾਂਦਾ ਤੇ।
ਤੇ ਚਵਾਈ ਦੇ ਹਿਸਾਬ ਨਾਲ ਤਾਂ ਫਿਰ 3 ਕੁ ਘੰਟੇ ਹੋਏ।
ਹਾਂ,
ਸ਼ਾਮਾਂ ਨੂੰ ਕਿੰਨੀ ਬਣ ਜੂਗੀ?
ਪੂਰਾ ਬਲਾਰ ਬਣਾ ਰਹੀ ਥੱਲੋਂ ਸ਼ਾਮਾਂ ਨੂੰ।
ਵਾਹ ਵਾਹ ਵਾਹ। ਤੇ ਕਿੰਨੇ ਦੀ ਦੇ ਦਈਏ?
ਮੁੱਲ ਤਾਂ ਲੱਖ ਹੀ ਕਰ ਦਿੰਦਾ।
ਤੇ ਪਹੁੰਚ ਕਿੰਨੇ ਦੀ ਕਰੀਏ?
98,000 ਚ ਪਹੁੰਚ ਕਰ ਦਾਂਗੇ, 200 ਕਿਲੋਮੀਟਰ।
ਨਹੀਂ, 95 ਦੀ ਕਰੀਏ।
ਚੱਲ 95 ਦੀ ਕਰਦਾ, 95 ਦੀ ਕਰਦਾ।
ਹਨਾ? 200 ਕਿਲੋਮੀਟਰ ਪਹੁੰਚ ਫ੍ਰੀ।
ਫ੍ਰੀ।
95,000 ਦੇ ਵਿੱਚ, ਹਨਾ?
ਹਾਂਜੀ।
ਮਗਰ ਕੱਟੀ।
ਕੱਟੀ।
ਆਪ ਵੀ ਕੱਟੀ ਲਾ ਦੇ ਮਗਰੋਂ, ਇੱਕ ਰਾ ਵਿਖਾ ਦਈਏ।
ਆਪ ਵੀ ਕੱਟੀ, ਮਗਰ ਵੀ ਕੱਟੀ ਐ।
ਕਿਆ ਬਾਤ ਹੈ ਯਾਰ।
ਲੇਵਾ ਲੱਗਾ ਝੋਟੀ।
ਲੇਵਾ ਲੂਆ ਬੜਾ ਸੋਹਣਾ ਸੱਜਣੋ, ਨੁੱਚੜੀ ਪਈ ਆ।
ਹਾਂ।
ਮਾਸਾ ਵੀ ਥਣਾਂ ਦੇ ਵਿੱਚ ਨਹੀਂ ਹੈਗੀ, ਕਿਉਂਕਿ ਚੁਈਆਂ ਲੇਟ ਆ। ਤੇ ਇਹ ਆ ਗਈ ਨੀਲੀ ਰਾਵੀ ਦੀ ਝੋਟੀ, ਦੂਜਾ ਸੂਆ ਨਾ?
ਦੂਜਾ, ਦੂਜਾ ਸੂਆ।
ਕਿਆ ਬਾਤ, ਇਹ ਵੀ ਥੱਲੋਂ ਬੜੀ ਸੋਹਣੀ, ਕਮਾਲ ਹੀ ਆ।
ਬੜੀ ਸਾਫ਼ ਥੱਲੋਂ।
ਤੇ ਕਿੰਨਾ ਬਈ ਲਵ ਪੱਕਾ ਦੁੱਧ?
ਦੁੱਧ 6 ਲੀਟਰ ਹੈਗਾ ਜੀ ਇਹਦੇ ਥੱਲੇ, ਝੋਟੀ ਥੱਲੇ।
ਦੋਵੇਂ ਟਾਈਮ ਮਿਲੂਗੀ?
ਦੋਵੇਂ ਟਾਈਮ, ਦੋਵੇਂ ਟਾਈਮ।
ਖੋਲ ਦੇ ਮੇਰਾ ਵੀਰੇ। ਦੋਵੇਂ ਟਾਈਮ ਸੱਜਣੋ ਪਹਾੜੇ ਦੇ।
ਪਹਾੜੇ ਦੇ, ਪਹਾੜੇ ਦੇ ਜੀ।
ਠੀਕ ਆ। ਤੇ ਚੋਣ ਓਕੇ?
ਚੋਣ ਇੱਕ ਨੰਬਰ। ਆਪਣੇ ਕੋਲੇ ਪਹਾੜੇ ਦੀ ਮਿਲਦੀ, ਬਗਾਨੇ ਥਾਂ ਕਈ ਵਾਰ ਦਿਹਾੜੀ ਡੰਗ ਡੰਗਰ ਕਰ ਵੀ ਜਾਂਦਾ।
ਇੱਕ ਅੱਧਾ ਦਿਨ ਕਰ ਵੀ ਜਾਵੇ, ਕੋਈ ਗੱਲ ਨਹੀਂ।
ਨਿੱਕਾ ਸਿੰਗ ਝੋਟੀ ਨੂੰ ਲੱਗਾ, ਨੀਲੀ ਰਾਵੀ।
ਨੀਲੀ ਰਾਵੀ ਹਨਾ, ਮਧਰੀਆਂ ਡੋਲੀਆਂ ਜਾ।
ਆ ਜਾ।
ਤੋਰ ਦੇ ਮੇਰਾ ਭਰਾ। ਲੈ ਆਓ।
ਆਵਾ ਮੱਝ ਦੇ ਦੇਣੀ ਓਨੇ ਦੀ, ਕੋਈ ਗਾਂ ਨਹੀਂ ਦਿੰਦਾ। ਆ ਮੱਝ ਦੇ ਦਾਂਗੇ ਓਨੇ ਦੀ।
ਓਨੇ ਚ ਮੱਝ ਦੇ ਦੇਣੀ ਅੱਜ।
ਕੋਈ ਸੱਜਰ ਗਾਂ ਨਹੀਂ ਦਿੰਦਾ ਓਨੇ ਜਿੰਨੇ ਦੀ ਮੱਝ ਦੇ ਦੇਣੀ।
ਫ੍ਰੀ ਵਾਲਾ ਕੰਮ ਕਰਦਾ। ਅਜੇ ਫਿਰ ਟਾਈਮ ਦੇ ਹਿਸਾਬ ਨਾਲ ਸੱਜਣੋ ਅਡਰ ਕੁਆਲਿਟੀ ਬਣਨੀ ਆ। ਝੋਟੀ ਦੀ ਸਿੰਗੀ ਸੁੰਗੀ ਬੜੀ ਗੋਲ ਸਿੰਗੀ ਆ, ਥਣ ਥੁਣ ਬੜੇ ਚਾਰੇ ਓਕੇ ਆ ਤੇ ਪਿੱਛੇ ਸਾਰੇ ਨਿਸ਼ਾਨੀਆਂ ਕਰਦੀ ਹੈ ਨਾ। ਹਾਂ ਬਾਈ, ਕੀਮਤ ਕੀ ਰਹਿ ਗਈ?
ਕੀਮਤ ਛੋਟਾ ਜਿਹਾ ਮੁੱਲ ਕਰਨਾ।
ਜੈਸ ਨੋ।
45,000 ਦੇ ਦਾਂਗੇ।
200 ਕਿਲੋਮੀਟਰ ਪਹੁੰਚ।
ਪਹੁੰਚ ਕਰਦਾ ਫ੍ਰੀ ਵਿੱਚ।
ਵਾਹ ਵਾਹ ਸੱਜਣੋ, 45,000 ਦੇ ਵਿੱਚ 200 ਕਿਲੋਮੀਟਰ ਪਹੁੰਚ ਫ੍ਰੀ।
200 ਕਿਲੋਮੀਟਰ।
ਅੱਗੇ ਆ ਗਈ ਵੈੜ, ਗੱਭਣ ਹੈ ਨਾ?
ਗੱਭਣ, ਗੱਭਣ ਵੱਛੀ।
ਤੋਰ ਦੇ ਮੇਰਾ ਭਰਾ। ਸੱਜਣੋ ਚੰਗੀ ਬਣੀ ਬੈਠੀ ਆ ਤੇ ਟਾਈਮ
ਅਜੇ ਲੈ ਜੂ ਦੇਣਾ, ਇਹ ਗੂੰਦ ਆਉਂਦੀ।
8 ਦਿਨ ਨਹੀਂ ਸੂੰਦੀ ਬਾਈ ਦੇ ਅੰਦਾਜ਼ੇ ਨਾਲ, ਹਨਾ ਬਾਈ?
ਹਾਂ, 8 ਦਿਨ ਲਾਏ ਨੇ ਖੁੱਲੇ ਡੁੱਲੇ।
ਖੁੱਲੇ ਡੁੱਲੇ ਲੈ ਜਾਣੇ ਆ। ਲਓ ਜੀ। ਲੈ ਆਓ ਬਾਈ। ਲਓ ਜੀ। ਤਿਆਰੀ ਤੇ ਆ, 8 ਦਿਨ ਦਾ ਲੈ ਜੇ, 10 ਦਾ ਲੈ ਜੇ, ਇੰਨਾ ਟਾਈਮ ਤੇ ਬੜੇ ਅੰਦਾਜ਼ੇ ਨਾਲ ਸੱਜਣੋ ਖੜ ਸਕਦੀ, ਕਿਉਂਕਿ ਪੁੜੇ ਪਾੜੇ ਨਹੀਂ ਅਜੇ ਫੀਸੇ।
ਅਜੇ ਪੁੜੇ ਨੂੰ ਪਤਾ ਨਹੀਂ ਸੂਣਾ ਵੱਛੀ। ਹਾਂ। ਬਣਦੀ ਬੜੀ ਥੱਲੋਂ। ਪਿੰਡੋਂ ਲਈ ਆਪਣੇ, ਦੁੱਧ ਬੜਾ ਕੱਢਦੀ।
ਤੇ ਬਾਈ ਇਹਦੀ ਕੀਮਤ?
45000 ਦੀ ਵੱਛੀ ਦੇ ਦਾਂਗੇ।
ਹਾਂਜੀ?
45 ਦੀ।
ਕਿੰਨੇ ਕਿਲੋਮੀਟਰ?
200 ਕਿਲੋਮੀਟਰ ਪਹੁੰਚ ਫ੍ਰੀ।
200 ਕਿਲੋਮੀਟਰ ਪਹੁੰਚ?
ਫ੍ਰੀ।
ਠੀਕ ਆ। 200 ਕਿਲੋਮੀਟਰ ਸੱਜਣੋ ਪਹੁੰਚ ਫ੍ਰੀ ਆ।
ਵੇਖੋ ਇਧਰ।
ਤੇ ਆ ਚੌਥੇ ਨੰਬਰ ਤੇ ਆ ਗਈ, ਗੱਭਣੀ ਆ?
ਨਾ ਨਾ, ਸੂਈ ਏ।
ਸੂਈ ਆ?
ਹਾਂ।
ਠੀਕ ਆ।
ਬੱਚਾ ਮਤਲਬ ਕਿ ਨਾ ਸੂਈ ਸੂਈ ਸੀ ਤੇ ਬੱਚਾ ਮਰ ਗਿਆ ਸੀ ਉਦੋਂ ਹੀ ਇਹਦਾ।
ਪੁੱਠਾ ਦਿੱਤਾ ਬੱਚਾ।
ਪੁੱਠਾ ਬੱਚਾ ਦੇ ਦਿੱਤਾ ਸੀ ਇਹਨੇ।
ਅੱਛਾ।
ਹਾਂ।
ਸੂੰਦਿਆਂ ਸਾਰ ਬੱਚਾ ਐਕਸਪਾਇਰ ਹੋ ਗਿਆ।
ਸੀਲ ਠੰਡੀ ਬਹੁਤ ਹੈ।
ਤੇ ਹੁਣ ਸੂਈ ਤਾਂ ਸੱਜਰ ਆ?
ਤਾਜੀ ਸੂਈ ਤਾਂ ਮੈਂ ਲਾ ਸਟੰਡ।
ਕਿੰਨੇ ਦਿਨਾਂ ਦੀ ਹੋਊਗੀ?
ਚਾਰਾਂ ਦਿਨਾਂ ਸਾਰੀ ਸੂਈ ਹੈਗੀ।
ਹੁਣ ਕਿੰਨਾ?
9 ਕਿਲੋ, 9 ਬੋਲਾ ਲਾ ਲਓ ਦੁੱਧ।
ਬੌਲਾ ਹੀ ਹੋਊਗਾ, ਕਿਉਂਕਿ ਜੇ ਤਾਜੀ ਸੂਈ ਬਿਲਕੁਲ।
9 ਕਿਲੋ ਹੈਗਾ ਦੁੱਧ।
ਠੀਕ ਆ। ਬਿਲਕੁਲ ਸੱਜਣੋ, ਤਾਜੀ ਸੂਈ ਆ, ਬੱਚਾ ਐਕਸਪਾਇਰ ਹੋ ਗਿਆ।
ਬੜੀ ਬਲਾਈਨ ਜੀ ਥੱਲੇ ਬਾਈ।
ਹਾਂ, ਬਾਕੀ ਰਾਜੀ ਬਾਜੀ ਫੁੱਲ ਆ।
ਦੂਜਾ ਸੂਆ ਸੂਈ ਹੈ।
ਕਿਆ ਲੈ ਆ ਬਈ।
ਬੱਸਾਂ ਵਾਲੇ ਵੀ ਬੜਾ ਮਾੜਾ ਕੰਮ ਕਰਦੇ। ਬੱਸਾਂ ਵਾਲੇ ਵੀ ਨਾ, ਉਹਨਾਂ ਨੇ ਮੋਟਰਸਾਈਕਲ ਨੂੰ ਸਮਝੇ ਕੋਈ ਨਹੀਂ ਬੱਸਾਂ ਵਾਲੇ।
ਲੈ।
ਬੜੀ ਸੀਲ ਵੱਛੀ।
ਰੇਟ?
25,000 ਦੇ ਦਾਂਗੇ ਮੈਡਮ।
ਸਿਰਫ 200 ਕਿਲੋਮੀਟਰ ਹੀ?
ਨਹੀਂ, 200 ਧੱਕਾ ਹੈ, 100 ਕਿਲੋਮੀਟਰ ਕਰ ਦਾਂਗੇ।
ਇਹਨਾਂ ਦੀ ਅੱਗੇ 100-100 ਵਾਲਾ ਕੰਮ ਕਰਦਾ ਸੀ, 200 ਹੀ ਚੱਲਣ ਦੇ।
ਨਹੀਂ, 200 ਧੱਕਾ ਹੈ ਨਾ ਯਾਰ।
ਨਾ ਚੱਲਣ ਦੇ, ਘਟਾਉਂਦੇ ਘਟਾਉਂਦੇ ਨਹੀਂ ਅਸੀਂ।
ਨਹੀਂ। ਵਾਲਾ ਮੁੱਲ ਕੀਤਾ 10 ਕਿਲੋ।
ਤੋਕੜ ਨਹੀਂ ਦਿੰਦਾ ਕੋਈ ਮੁੱਲ।
ਕੋਈ ਨਹੀਂ ਜਾਣਦੇ। ਆ ਆ ਗਈ ਬਿਨਾਂ ਬੱਚੇ ਤੋਂ?
ਬਿਨ ਬੱਚਿਓਂ।
ਕਿੰਨਾ ਦੁੱਧ ਬਾਈ?
ਦੁੱਧ 9 ਕਿਲੋ ਗਰੰਟੀ ਲਗਾ ਕੰਡੇ ਵਾਲੇ ਦੇ ਥੱਲੇ।
9 ਕਿਲੋ?
ਹਾਂ, 9 ਕਿਲੋ।
ਕੰਡੇ ਵਾਲਾ ਤੋਰ ਦੇ। ਪੋਲੀ ਬੜੀ ਹੈ ਨਾ?
ਪੋਲੀ ਰੂੰ ਵਰਗੀ।
ਸੱਜਣੋ, ਬਾਹਲੀ ਜਿਆਦੀ ਪੋਲੀ ਆ, ਕ੍ਰੋਸ ਅੰਗ ਆ। ਠੀਕ ਹੈ ਜੀ। ਲੈ ਆ ਬਾਈ, ਥਣ ਥੁਣ ਬੜਾ ਚੰਗਾ ਲੱਗਾ ਨਾ।
ਚਵਾ ਵੀ ਬੜਾ ਚੰਗਾ।
ਲਓ ਜੀ। ਤੇ ਇਹਦੀ ਕੀਮਤ ਕੀ ਲਾ ਦਈਏ?
22,000 ਦੇ ਦਾਂਗੇ।
200 ਕਿਲੋਮੀਟਰ। 200 ਹੀ ਜਾਣ ਦੇ।
100।
ਫੇਰ 100 ਦਾ ਵਿੱਚ ਪੰਗਾ ਆ ਪਾ ਦਿੰਨਾ ਏ।
ਚੱਲ ਕੋਈ ਨਹੀਂ, ਜਾਣ ਦੇ, ਕੋਈ ਗੱਲ
ਲਵ ਜਾਣ ਦੇ, ਅੱਜ ਘਟਾਉਣੇ ਨਹੀਂ ਆ।
ਚਵਾ ਚੂ ਇਹਨੂੰ ਬਹੁਤ ਲੱਗਾ, ਪੋਲੀ ਬੜੀ।
ਸੱਜਣੋ, ਕੋਈ ਘਾਟਾ ਵਾਧਾ ਨਹੀਂ ਜੇ ਹੋਣਾ, ਫੋਨ ਤਾਂ ਲਾਇਓ ਜੇ ਮਨ ਨੂੰ ਲੱਗੀ ਹਨਾ। ਬਿਲਕੁਲ ਪਹੁੰਚ ਹੀ ਹੋਣੀ ਆ ਜਿੰਨੇ ਜਿੰਨੇ ਦੀਆਂ ਕਹੀਆਂ ਲਵ ਨੇ, ਕਿਉਂਕਿ ਪੂਰੇ ਮਾਣ ਤਾਨ ਕਰਾ ਕੇ ਤੁਹਾਨੂੰ ਲੈ ਕੇ ਦਿੱਤੀਆਂ। ਇਹ ਗੱਭਣ ਆ?
ਇਹ ਬੰਨੀ ਬੜੀ ਥੱਲੋਂ ਇਹਦਾ।
ਕਿੰਨਾ ਟਾਈਮ ਰਹਿ ਗਿਆ?
ਇਹ 15 ਦਿਨ ਦਾ ਸਮਾਂ ਪਿਆ ਇਹਦਾ।
15?
ਤਿਆਰ ਹੋਈ 35 ਦੀ ਵਿਕੇ ਤੇ ਅੱਜ 25,000 ਦੀ ਵੈੜ ਦੇ ਦੇਣੀ ਆਪਾਂ।
200 ਕਿਲੋਮੀਟਰ। ਵਾਹ, ਤੁਹਾਡੇ ਹੱਸ ਪੈਂਦਾ ਲਵ ਓਏ।
200
ਕਿਲੋਮੀਟਰ ਨਾਲ ਲਵ ਹੱਸ ਪੈਂਦਾ ਸੱਜਣੋ, ਕਿਉਂਕਿ ਆਂਦਾ ਤੂੰ ਬਾਹਲਾ ਯਾਰ ਘਟਾਈ ਜਾਨਾ ਹੈ।
ਤੁਹਾਡਾ ਵੀ ਸੋਚਣਾ ਪੈਂਦਾ, ਸਾਰਿਆਂ ਦਾ ਸੱਜਣੋ ਸੋਚਣਾ ਪੈਂਦਾ।
ਬੰਨੀ ਬੜੀ ਵੱਧ।
ਬਾਕੀ ਲਵ ਨੂੰ ਖਪਾਇਓ ਨਾ, ਗਰਮੀ ਬੜੀ ਆ। ਜਿੰਨੇ ਜਿੰਨੇ ਦੀਆਂ ਕਹਿ ਤੀਆਂ, ਪੈਸੇ ਪਾ ਕੇ ਤੇ ਪਸ਼ੂ ਦੀ ਖਰੀਦਦਾਰੀ ਕਰਿਓ। ਇਹ 200 ਕਿਲੋਮੀਟਰ ਪਹੁੰਚ ਫ੍ਰੀ, 25,000 ਦੇ ਵਿੱਚ 25-25 ਵਾਲਾ ਭਾਅ ਕਿਤੇ ਨਹੀਂ ਮਿਲਣਾ, ਜਿੱਥੋਂ ਮਰਜ਼ੀ ਘੁੰਮਿਓ।
ਸਾਡੇ ਕੋਲੋਂ ਮਿਲਦਾ।
ਤੇ ਜਾਇਜ਼ ਆ ਕੀਮਤ, ਸੱਜਰ ਵੀ ਆ, ਗੱਭਣ ਵੀ ਆ, ਤੋਕੜ ਵੀ ਆ, ਹਰ ਤਰ੍ਹਾਂ ਦੇ ਪਸ਼ੂ ਆ ਪੰਜ ਛੇ। ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।